ਮਿੰਟੂ ਜੀ, ਬੜਾ ਗਰਮਾ ਗਰਮੀ ਗਹਿਮਾ ਗਹਿਮੀ ਹੋਈ ਹੈ। ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ, ਪਰਸੋਂ ਵੀ ਗੱਲ ਕੀਤੀ।
ਹੂੰ ਹੂੰ ਜੀ।
ਜਿੱਦਾਂ ਦਾ ਮਾਹੌਲ ਬਣਿਆ ਹੋਇਆ ਸੀ, ਲੱਗ ਨਹੀਂ ਰਿਹਾ ਸੀਗਾ ਵੀ ਸ਼ਾਂਤੀਪੂਰਵਕ ਚੋਣਾਂ ਹੋ ਜਾਣਗੀਆਂ, ਤੇ ਉਹੀ ਗੱਲ ਖਬਰ ਆਈ ਵਿੱਚੋਂ ਵੀ ਕਾਫੀ ਰੌਲਾ ਰੱਪਾ ਪਿਆ ਚੋਣਾਂ ਦਾ। ਕੀ ਮਾਹੌਲ ਹੈ ਹੁਣ ਦਾ?
ਵੇਖੋ, ਗੱਲ ਇਹ ਆ ਸੁਖਮ ਸਾਹਿਬ, ਕੋਈ ਬੰਦਾ ਸੀਗਾ ਨਾ, ਉਹ ਬੜਾ ਹੀ ਜ਼ਿਆਦਾ ਮਤਲਬ ਕਿ ਉਹਨੇ ਗਿਆਨ ਪੇਲਣਾ।
ਜੀ।
ਅੱਜ ਕੱਲ੍ਹ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਗਿਆਨ ਪੇਲਣਾ।
ਹੂੰ ਹੂੰ ਹੂੰ
ਉਹਨੇ ਕਿੰਨੀ ਕੀ ਗੱਲ ਤੇ ਹੋਣੀ ਤੇ ਉਹਨੇ ਮਹਾਂਪੁਰਸ਼ਾਂ ਦੀਆਂ ਗੱਲਾਂ ਸੁਣਾਉਣੀਆਂ ਬਈ ਐਵੇਂ ਤੁਸੀਂ ਤੇ ਗੁੱਸਾ ਕਰਦੇ ਜੇ, ਫਲਾਂ ਕਰਦੇ ਜੇ, ਢਮਕਾ ਕਰਦੇ, ਇਹਨਾਂ ਤੋਂ ਉੱਤੇ ਉੱਠੋ ਯਾਰ।
ਹੂੰ ਹੂੰ ਜੀ ਜੀ।
ਹੋਇਆ ਕੀ ਕਿ ਕੋਈ ਲਾ ਲਓ ਉਸ ਪਿੰਡ ਦੇ ਵਿੱਚ ਕੋਈ ਨਿਹਾਲਾ ਦਿਆਲਾ ਰਹਿੰਦਾ ਸੀਗਾ, ਉਹ ਕਿਤੇ ਬਈ ਝਗੜਾ ਹੋ ਗਿਆ ਤੇ ਉਹਨੇ ਚੱਕ ਕੇ ਉਹ ਬੰਦੇ ਦੇ, ਉਹ ਜਿਹੜਾ ਬੜਾ ਗਿਆਨ ਵੰਡਦਾ ਸੀਗਾ ਕਿ ਬਈ ਸ਼ਾਂਤ ਰਿਹਾ ਕਰੋ, ਜੀਵਨ ਦੇ ਵਿੱਚ ਕ੍ਰੋਧ ਨਾ ਕਰੋ, ਚੱਕ ਕੇ ਮਾਰੀ ਇੱਟ ਤੇ ਸਿਰ ਦਾ ਘੱਗਰ ਖੋਲਤਾ।
ਹੂੰ ਹੂੰ ਜੀ। ਆਨੰਦ ਲੈਣ ਆਏ ਹੋ ਹੈ। ਹੂੰ
ਤੇ ਜਦੋਂ ਕਿਸੇ ਸਿਆਣੇ ਨੂੰ ਪੁੱਛਿਆ ਕਿ ਉਹ ਵੇਖ ਲਓ ਜੀ, ਜਿਹੜਾ ਆਪਣੇ ਆਪ ਨੂੰ ਭਗਤ ਦਰਸਾਉਂਦਾ ਸੀਗਾ, ਉਹਨੇ ਤੇ ਆਹ ਕਾਰਾ ਕਰ ਦਿੱਤਾ, ਫਲਾਣੇ ਦਾ ਸਿਰ ਖੋਲ ਦਿੱਤਾ।
ਹੂੰ ਜੀ।
ਤੇ ਉਹਨੇ ਆਖਿਆ, ਸਿਆਣੇ ਦੀ ਗੱਲ ਬੜੀ ਸਿਆਣੀ ਹੁੰਦੀ ਆ, ਉਹਨੇ ਆਖਿਆ ਅਤ ਭਗਤੀ ਚੋਰ ਦੇ ਲੱਛਣ।
ਹੂੰ ਹੂੰ
ਇਹ ਮੈਂ ਕਿਉਂ ਕਹਿ ਰਿਹਾ, ਅਤ ਭਗਤੀ ਚੋਰ ਦੇ ਲੱਛਣ?
ਹੂੰ ਹੂੰ ਜੀ।
ਉਹ ਕਹਿੰਦਾ ਜ਼ਿਆਦਾ ਜਿਹੜਾ ਇਸ ਤਰ੍ਹਾਂ ਦਾ ਭਗਤ ਬਣਦਾ ਹੈ ਨਾ, ਲੱਛਣ ਸਮਝ ਲਓ ਉਹਦੇ ਜਿਹੜੇ ਆ ਨਾ ਚੋਰਾਂ ਵਾਲੇ ਆ।
ਹੂੰ ਚੋਰਾਂ ਵਾਲੇ। ਜੀ।
ਚਲੋ ਆ ਜਾਓ ਹੁਣ, ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ ਕਿ ਅਸੀਂ ਸਭ ਤੋਂ ਸੁਚੱਜੇ,
ਹੂੰ ਹੂੰ
ਅਸੀਂ ਸਭ ਤੋਂ ਸਾਫ਼, ਅਸੀਂ ਸਭ ਤੋਂ ਪਾਕ, ਅਸੀਂ ਸਭ ਤੋਂ ਬਈ ਨਿਰਾਲੇ, ਅਸੀਂ ਸਭ ਤੋਂ ਜ਼ਿਆਦਾ ਕਹਿ ਲਓ ਕਿ ਇਮਾਨਦਾਰ,
ਹੂੰ ਹੂੰ ਜੀ। ਹੂੰ
ਤਾਂ ਉਹਨਾਂ ਦੇ ਰਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾਪਰਨੀਆਂ, ਤੇ ਫਿਰ ਇਸ ਚੀਜ਼ ਨੂੰ ਤੁਸੀਂ ਜੋੜ ਸਕਦੇ ਹੋ ਜਿਹੜੀ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਈ ਆ ਕਿ ਜਦੋਂ ਤੁਸੀਂ ਵਿਖਾਵਾ ਜ਼ਿਆਦਾ ਕਰਨਾ, ਲੱਛਣ ਤੁਹਾਡੇ ਮਾੜੇ ਹੋਣ ਨਾ, ਤੇ ਆਹ ਕਹਾਣੀ ਜੋੜ ਲਓ ਨਾਲ।
ਜੀ ਜੀ। ਹੂੰ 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 ਜੀ।
ਇਹ ਇਹ ਮੇਰੇ ਤੇ ਵੀ ਢੁਕਦੀ ਹੋਏਗੀ, ਤੁਹਾਡੇ ਤੇ ਵੀ ਢੁਕਦੀ, ਹਰੇਕ ਤੇ, ਕਿ ਕਈ ਵਾਰ ਵਿਖਾਵਾ ਅਸੀਂ ਜ਼ਿਆਦਾ ਕਰਦੇ ਆ, ਪਰ ਜੋ ਸਾਡੀ ਫਿਤਰਤ ਹੁੰਦੀ ਆ ਜਾਂ ਜੋ ਸਾਡੀ ਜ਼ਹਿਨੀਅਤ ਹੁੰਦੀ ਆ, ਕੈਫੀਅਤ ਹੁੰਦੀ ਆ, ਉਹਦੇ 'ਚ ਕੁਝ ਹੋਰ ਹੁੰਦਾ, ਕਿਰਦਾਰ 'ਚ ਕੁਝ ਚੀਜ਼ਾਂ ਹੋਰ ਹੁੰਦੀਆਂ ਨੇ ਸਾਡੇ।
ਬਿਲਕੁਲ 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 ਬਿਲਕੁਲ। ਹੂੰ ਜ਼ਿਆਦਾ ਕਰਦੇ ਹਾਂ। ਜੀ
ਅੱਛਾ, ਤੁਸੀਂ ਇਸ ਚੱਲਦੀ ਚੋਣ ਨੂੰ ਵੇਖੋ, ਮੈਂ ਇਹਦੇ ਤੇ ਬੜੀ ਕਹਿ ਲਓ ਕਿ ਤਫਸੀਲ ਦੇ ਨਾਲ ਤੁਹਾਨੂੰ ਦੱਸ ਚੁੱਕਾ, ਵਿਦ ਕਹਿ ਲਓ ਕਿ ਸਬੂਤ, ਤੱਥ, ਕਿ ਇਹ ਚੋਣ ਮਾਨ ਸਾਹਿਬ ਲੜ ਰਹੇ ਆ।
ਜੀ। ਹੂੰ ਜੀ।
ਹੁਣ ਮਾਨ ਸਾਹਿਬ ਜਿਹੜੀ ਚੋਣ ਲੜ ਰਹੇ ਆ, ਉਹ ਕੱਲੇ ਮਤਲਬ ਕਿ ਆ ਮੈਂ ਇੱਕ ਦੇਖ ਰਿਹਾ ਸੀਗਾ, ਆ ਖਲੋਤੇ ਨੇ, ਮੈਂ ਮਾੜਾ ਜਿਹਾ ਤੁਹਾਡੀ ਇਜਾਜ਼ਤ ਹੋਵੇ ਨਾ ਤੁਹਾਨੂੰ ਵਿਖਾ ਹੀ ਦੇਵਾਂ।
ਹੂੰ ਜੀ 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 ਮਹਾਰਾਜ।
ਮੈਨੂੰ ਤੇ ਲੱਗਿਆ ਕਿ ਯਾਰ ਇਹਨਾਂ ਬੰਦਿਆਂ ਦੇ ਦਿਮਾਗ ਠੀਕ ਨੇ, ਇਹ ਕਿਹੜੀਆਂ ਪੱਗਾਂ ਨੂੰ ਪੈ ਗਏ ਆ। ਆ ਵੇਖੋ, ਮੈਂ ਨਾ ਇੱਕ ਬੰਦੇ ਦੀ ਆ ਵੀਡੀਓ ਦੇਖ ਰਿਹਾ ਸੀ, ਆ ਦੇਖੋ, ਆ ਅੰਗੁਰਾਲ ਖੜਾ
ਹੂੰ
ਆ, ਨਾਲ
ਜੀ।
ਚਲੋ, ਮੈਂ ਵੀਡੀਓ ਨੂੰ ਰੋਕ ਦਿੰਦਾ।
ਇਹ ਸਮਝ ਨਹੀਂ ਆਉਣੀ, ਤੁਸੀਂ ਬੋਲ ਕੇ ਸਾਨੂੰ ਦੱਸ ਦਿਓ ਜੀ।
ਨਹੀਂ ਨਹੀਂ, ਮੈਂ ਮੈਂ ਦੱਸਦਾ ਮੈਂ ਦੱਸਦਾ अपन ਕਿਸਕੇ ਲਈ ਹੈ ਜੀ?
ਹੂੰ, ਆਹੋ ਤਾਂ ਹੀ।
ਸਾਡਾ ਕੰਮ ਕੀ ਹੈ ਜੀ? ਸਾਡਾ ਕੰਮ ਇਹੋ ਹੈ। ਆ ਸਰਦਾਰ ਸਾਹਿਬ ਖਲੋਤੇ ਦੀਦੇ ਤੇ ਇਹ ਦੀਦੇ ਜੇ ਪੱਗ ਸਰੋਂ ਫੁੱਲੀ ਆ, ਬੀਬਾ ਦਾੜਾ, ਚਿੱਟੇ ਖੱਦਰ ਦੇ ਲੀੜੇ, ਪਤਾ ਨਹੀਂ ਕਿਹੜੀ ਦੁਕਾਨ ਤੋਂ ਲਏ ਆ, ਕਿਤੇ ਮਤਲਬ ਕਿਸੇ ਨੂੰ ਜ਼ਰੂਰਤ ਹੋਵੇ ਤੇ ਇਹਨਾਂ ਤੋਂ ਪੁੱਛ ਲੈਣਾ, ਐ ਚਮਕੀਲੇ ਆ।
ਹੂੰ, ਬਿਲਕੁਲ ਜੀ ਜੀ ਜੀ। ਹੂੰ ਹੂੰ ਜੀ ਜੀ।
ਇਹਨਾਂ ਦੇ ਕੜੇ 'ਚ ਹੱਥ ਪਾਇਆ ਹੋਇਆ ਅੰਗੁਰਾਲ ਦੇ ਬੰਦੇ ਨੇ, ਪਤਾ ਨਹੀਂ ਸਿਕਿਉਰਿਟੀ ਗਾਰਡ ਆ ਕਿ ਉਹਦਾ ਆਪਦਾ ਕੋਈ ਸੱਜਾ ਖੱਬਾ ਹੈ।
ਹੂੰ ਜੀ।
ਕੜੇ 'ਚ ਸਰਦਾਰ ਸਾਹਿਬ ਉੱਥੇ ਇਸ ਤਰ੍ਹਾਂ ਖਲੋਤੇ ਆ ਜਿਵੇਂ ਭੀੜ ਨੇ ਸਟੇਸ਼ਨ ਤੇ ਜੇਬ ਕਤਰਾ ਫੜ ਕੇ ਖਿਲਾਰਿਆ ਹੋਵੇ।
ਹੂੰ ਹੂੰ ਜੀ ਜੀ।
ਤੁਹਾਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ। ਕੀ ਤੁਹਾਨੂੰ ਭਗਵੰਤ ਮਾਨ ਉਹ ਕਾਰਡ ਜੇ ਕੱਢੀ ਫਿਰਦੇ ਕੋਈ ਅਹੁਦਾ ਦਿੱਤਾ ਹੋਊਗਾ, ਕੋਈ ਉਹਦੀ ਹੋਰ ਤੁਹਾਨੂੰ ਪ੍ਰਮੋਸ਼ਨ ਦੇ ਦਊਗਾ?
ਹੂੰ ਜੀ।
ਕਿਉਂ ਬੇਇੱਜ਼ਤੀ ਕਰਵਾਉਂਦੇ ਫਿਰਦੇ ਜੇ?
ਹੂੰ ਹੂੰ
ਇਹ ਸਰੋਂ ਫੁੱਲੀਆਂ ਪੱਗਾਂ ਦੀ, ਇਹ ਬੀਬੇ ਦਾੜਿਆਂ ਦੀ ਹੈ ਖਲੋਤਾ ਤੂੰ ਐ ਆ ਜਿਵੇਂ ਹੁਣ ਪਤਾ ਨਹੀਂ ਤੈਨੂੰ ਸੂਲ ਤੇ ਟੰਗ ਦੇਣ ਲੱਗੇ ਜਾਂ ਤੇ ਫਿਰ ਅੜ।
ਜੀ। ਹੂੰ ਜੀ।
ਇਹ ਬਠਿੰਡੇ ਦਾ ਬੰਦਾ ਉਹਨਾਂ ਨੇ ਫੜ ਲਿਆ, ਉੱਥੇ ਇਹਨਾਂ ਦੇ ਬਾਹਰ ਬੈਠਾ ਸੀਗਾ, ਆ ਜਿਹੜਾ ਲੱਗਾ ਹੁੰਦਾ ਨਾ ਆਪ ਬੂਥ ਕਹਿ ਲਓ, ਜਿਹੜਾ ਲੱਗਾ ਹੁੰਦਾ ਪੋਲਿੰਗ ਸੈਂਟਰ ਦੇ ਬਾਹਰ, ਅਗਲਿਆਂ ਨੇ ਘੇਰ ਕੇ ਤੇ ਉੱਥੇ ਖਿਲਾਰਿਆ, ਹੁਣ ਡੁੰਨਾ ਵੱਟਾ ਬਣ ਕੇ ਖਲੋਤਾ।
ਹੂੰ ਬੂਥ ਕਹਿ ਲਓ ਜਾਂ ਜੀ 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 ਜੀ। ਹੂੰ
ਮਤਲਬ ਕਿ ਯਾਰ ਅਕਲ ਨੂੰ ਹੱਥ ਮਾਰੋ।
ਜੀ
ਇਹਨਾਂ ਦੇ ਸਮਰਥਕਾਂ ਨੇ ਨਹੀਂ ਮੰਨਣਾ, ਇਹ ਸਿਰ 'ਚ ਖੇਹ ਪਵਾ ਕੇ ਵੀ ਕਹਿਣਗੇ ਕਿ ਸਾਡੇ ਤੇ ਫੁੱਲਾਂ ਦੀ ਵਰਖਾ ਹੋ ਗਈ ਆ।
ਜੀ ਜੀ। ਹੂੰ
ਕਿਉਂ? ਕਿਉਂਕਿ ਸਿਆਸਤ ਨੇ ਮੱਤ ਮਾਰੀ ਹੈ। ਕਿਉਂ ਬੇਇੱਜ਼ਤੀ ਕਰਵਾ ਰਹੇ ਜੇ ਆਪਣੀ?
ਜੀ ਜੀ ਜੀ।
ਦੂਜੀ ਗੱਲ, ਕੱਲ ਚੰਨੀ ਸਾਹਿਬ ਉੱਥੇ ਲੇਡੀ ਸੂਟ ਕੱਢੀ ਬੈਠੇ।
ਹੂੰ
ਸੂਟ ਕਾਹਦੇ? ਮਤਲਬ ਕਿ ਇਹਨਾਂ ਦੇ ਜਲੂਸ ਕਿਆ ਵੇਖ ਲਓ ਜੀ, ਵੰਡਦੇ ਫੜ ਲਏ ਆ, ਵੰਡਦੇ ਫੜ ਲਏ ਆ।
ਜੀ। ਹੂੰ ਜੀ।
ਅੱਛਾ, ਕਿਸੇ ਵੇਲੇ ਚੰਨੀ ਦੀਆਂ ਟੀ-ਸ਼ਰਟਾਂ ਜਲੰਧਰ ਚੋਂ ਫੜੀਚੀਆਂ ਜਦੋਂ ਚੀਫ ਮਿਨਿਸਟਰ ਸਨ, ਇਲੈਕਸ਼ਨ ਤੋਂ ਐਨ ਪਹਿਲਾਂ ਉਹ ਕੈਂਟਰ ਫੜਿਆ ਗਿਆ।
ਹੂੰ ਜੀ।
ਸਾਨੂੰ ਤੇ ਸਾਰੀਆਂ ਗੱਲਾਂ ਯਾਦ ਰਹਿੰਦੀਆਂ ਨੇ।
ਹੂੰ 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 ਬਿਲਕੁਲ।
ਉਦੋਂ ਇਹਨਾਂ ਨੇ ਰੌਲਾ ਪਾਇਆ ਕਿ ਚੰਨੀ ਵੇਖੋ ਜੀ ਟੀ-ਸ਼ਰਟਾਂ ਵੰਡਦਾ ਪਿਆ, ਟੀ-ਸ਼ਰਟਾਂ ਵੰਡਦਾ ਪਿਆ।
ਹੂੰ ਜੀ।
ਮਤਲਬ ਤੇ ਆ ਹੁਣ ਤੁਸੀਂ ਟੀ-ਸ਼ਰਟਾਂ ਤੋਂ ਲੇਡੀ ਸੂਟ ਤੇ ਚਲੇ ਗਏ ਜੀ।
ਹੂੰ
ਮੈਨੂੰ ਲੱਗਦਾ ਹੋਰ ਅਗਲੇ ਇੱਕ ਦੋ ਇਲੈਕਸ਼ਨਾਂ ਤੱਕ ਇਹਨਾਂ ਨੇ ਜਵਾਕਾਂ ਦੇ ਡਾਈਪਰ ਵੰਡਣੇ ਸ਼ੁਰੂ ਕਰ ਦੇਣੇ ਆ, ਮਤਲਬ ਭਰ ਕੇ, ਹਾਂਜੀ, ਸਿਰ ਤੇ ਟੋਕਰੀ ਭਰ ਕੇ ਤੇ ਭੇਜ ਦਿਆ ਕਰਨਗੇ ਕਿ ਡਾਈਪਰ ਲੈ ਲਓ, ਡਾਈਪਰ ਲੈ ਲਓ, ਵੋਟ ਪਾ ਦਿਓ।
ਕੁਛ ਵੀ ਹੋ ਸਕਦਾ ਜੀ। ਹੂੰ ਹੂੰ ਜੀ।
ਤੁਹਾਡਾ ਤੇ ਮੈਂ ਕਹਿੰਦਾ ਕਿ ਹਾਲ ਹੀ ਬਹੁਤ ਬੁਰਾ ਹੋਇਆ ਪਿਆ ਸੂਰ।
ਹੂੰ
ਫਿਰ ਖਬਰ ਆ ਗਈ, ਕਹਿੰਦੇ ਜੀ ਕਾਲੀ ਇੱਕ ਸਕਾਰਪੀਓ ਜਿਹਦੇ ਚੋਂ ਦਾਰੂ ਫੜੀ ਗਈ ਹੈ।
ਹੂੰ
ਫਿਰ ਇਸ ਤੋਂ ਇਲਾਵਾ ਰਾਜਾ ਵੜਿੰਗ ਹੋਰੀ ਅੱਜ ਕਮਿਸ਼ਨਰ ਦੇ ਦਫ਼ਤਰ 'ਚ ਜਾ ਕੇ ਬਹਿ ਗਏ।
ਜੀ।
ਉਹਨਾਂ ਆਖਿਆ ਜੀ ਤੁਸੀਂ ਗੈਂਗਸਟਰ ਵੀ ਬੁਲਾਏ, ਆਪਣੇ ਸੱਜਣ ਬੇਲੀ ਵੀ ਬੁਲਾ ਲਏ, ਪੈਰੋਲ ਤੇ ਛਡਾਏ ਆ, ਇੱਥੇ ਸਾਨੂੰ ਕਨਸੋਆਂ ਮਿਲਦੀਆਂ ਪਈਆਂ ਨੇ ਕਿ ਇਹਨਾਂ ਨੇ ਬੂਥ ਕੈਪਚਰਿੰਗ ਕਰਾਉਣੀ ਆ, ਸਾਡਾ ਹੱਕ ਕੋਈ ਨਹੀਂ ਬਣਦਾ ਕਿ ਅਸੀਂ ਅੱਗੇ ਜਾਈਏ, ਪੋਲਿੰਗ ਬੂਥ ਤੇ ਜਾਈਏ ਜਾਂ ਪੋਲਿੰਗ ਸੈਂਟਰ 'ਚ ਜਾਈਏ, ਪਰ ਜੇ ਤੁਸੀਂ ਬੂਥ ਕੈਪਚਰਿੰਗ ਦੀ ਕੋਸ਼ਿਸ਼ ਕੀਤੀ ਤੇ ਪ੍ਰਸ਼ਾਸਨ ਚੁੱਪ ਰਿਹਾ, ਫਿਰ ਅਸੀਂ ਅੱਗੇ ਜਾਵਾਂਗੇ।
ਹੂੰ ਜੀ। ਹੂੰ ਜੀ। ਹੂੰ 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 ਜੀ।
ਮਤਲਬ ਕਿ ਸਿੱਧਮ ਸਿੱਧਾ ਕੰਮ ਆ ਕਿ ਫਿਰ ਅਸੀਂ ਵੀ ਪਿੜ ਦੇ ਵਿੱਚ ਆ ਜਾਂਗੇ, ਅਸੀਂ ਵੀ ਮੈਦਾਨ 'ਚ ਆ ਜਾਂਗੇ, ਜੋ ਹੋਊਗੀ ਫਿਰ ਵੇਖੀ ਜਾਊਗੀ।
ਹੂੰ ਜੀ।
ਇਹ ਵੀ ਵੱਡੀ ਗੱਲ ਆ। ਮਤਲਬ ਕਿ ਆ ਜਾਗਦਾ ਜਿੰਦਾ ਸਬੂਤ ਆ ਕਿ
ਪੈਸੇ ਪੂਸੇ ਵੰਡਣ ਦਾ ਵੀ ਇਲਜ਼ਾਮ ਲੱਗ ਰਿਹਾ ਨਾਲ, ਹਨਾ?
ਚਲੋ ਉਹ ਲੱਗ ਰਹੇ ਆ, ਉਹ ਤਾਂ ਬਹੁਤ ਕੁਝ ਕਹਿ ਰਹੇ ਕਿ ਟਰੱਕਾਂ ਦੇ ਟਰੱਕ ਕਥਿਤ ਤੌਰ ਤੇ ਸ਼ਰਾਬ ਜਿਹੜੀ ਆ ਵੰਡੀ ਗਈ ਆ ਵਗੈਰਾ ਵਗੈਰਾ।
ਹੂੰ ਹੂੰ ਜੀ।
ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਐਦੋਂ ਵੱਡਾ ਕੋਈ ਸਬੂਤ ਹੋਏਗਾ ਕਿ ਬੰਦੇ ਨੂੰ ਕੜੇ 'ਚ ਹੱਥ ਪਾ ਕੇ ਖਿਲਾਰਿਆ ਉਹਨਾਂ ਨੇ ਕਿ ਇਹ ਬੰਦਾ ਬਠਿੰਡੇ ਦਾ ਤੇ ਪੋਲਿੰਗ ਬੂਥ ਤੇ ਕੀ ਕਰਨ ਡਿਆ, ਜਦ ਕਿ ਹਦਾਇਤਾਂ ਨੇ ਕਿ ਤੁਸੀਂ ਬਈ ਇਲਾਕਾ ਛੱਡ ਦੇਣਾ।
ਹੂੰ ਹੂੰ ਜੀ।
ਜਦੋਂ ਕਿਤੇ ਵੀ ਪੋਲਿੰਗ ਹੋਣੀ ਆ, ਉਹ ਤੋਂ ਚੌਵੀ ਘੰਟੇ ਪਹਿਲਾਂ ਘੱਟੋ ਘੱਟ ਤੁਹਾਨੂੰ ਇਲਾਕਾ ਛੱਡ ਦੇਣਾ ਚਾਹੀਦਾ।
ਹੂੰ ਹੂੰ ਜੀ।
ਅੱਛਾ, ਇੱਕ ਹੋਰ ਬੋਲਣ ਡਿਆ ਸੀ ਇਹਨਾਂ ਦਾ, ਆਖੇ ਜੀ ਢਿਲਵਾਂ ਤੋਂ ਇਹ ਚੇਅਰਮੈਨ ਸਾਹਿਬ ਨੇ, ਤੇ ਚੇਅਰਮੈਨ ਸਾਹਿਬ ਆਖੇ ਜੀ ਮੈਂ ਤਾਂ ਇੱਥੇ ਤੇਲ ਪਾਉਣ ਡਿਆ ਸੀ, ਅੰਗੁਰਾਲ ਹੁਰੀ ਆ ਗਏ ਆ ਤੇ ਮੇਰੀ ਗੱਡੀ ਭੰਨ ਗਏ।
ਹੂੰ ਹੂੰ
ਕਮਾਲ ਦੀ ਗੱਲ ਹੈ ਯਾਰ, ਫਰੀਦਕੋਟ ਤੋਂ ਜਲੰਧਰ ਦੇ ਦਰਮਿਆਨ ਤੁਹਾਨੂੰ ਕੋਈ ਪੈਟਰੋਲ ਪੰਪ ਨਾ ਮਿਲਿਆ, ਤੁਸੀਂ ਉੱਥੇ ਕੀ ਕਰ ਰਹੇ ਜੇ?
ਕੀ ਕੀ ਕਹਾਣੀਆਂ ਬਣਦੀਆਂ ਨੇ।
ਵੱਡੇ ਸਵਾਲ ਆ। ਫਿਰ ਖਬਰ ਚਲਾ ਦਿੱਤੀ, ਇੱਕ ਦੋ ਚੈਨਲ ਇਹਨਾਂ ਦੇ ਹੈਗੇ ਆ ਕਿ ਜੀ ਅੰਗੁਰਾਲ ਹੋਰੀ ਗ੍ਰਿਫਤਾਰ ਹੋ ਗਏ।
ਹੂੰ
ਉਹ ਲਾਈਵ ਹੋ ਗਿਆ ਦਫ਼ਤਰ ਚੋਂ, ਕਹਿੰਦਾ ਮੈਂ ਤੇ ਆ ਬੈਠਾ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਉਹ ਇੱਕ ਜਿੱਦਾਂ ਉਹ ਕਰਦਾ ਹੁੰਦਾ ਆਪਦੇ ਅੰਦਾਜ਼ ਦੇ ਵਿੱਚ, ਮੇਰੇ ਪਰਿਵਾਰ ਨੂੰ ਖਤਰਾ ਜੀ, ਫਲਾਣੇ ਨੂੰ ਖਤਰਾ, ਮੈਨੂੰ ਧਮਕੀਆਂ ਆ ਰਹੀਆਂ, ਧਮਕੀਆਂ, ਉਹ ਕੁਝ ਦੱਸਦਾ ਦੁਸਦਾ ਤੇ ਹੈ ਨਹੀਂਗਾ।
ਜੀ।
ਉਹ ਇੰਨਾ ਤੇਜ਼ ਬੋਲਦਾ ਕਿ ਪੱਤਰਕਾਰ ਹਜੇ ਪਿਛਲੇ ਫਿਕਰੇ ਨੂੰ ਫੜ ਰਹੇ ਹੁੰਦੇ ਆ, ਉਹ ਉਦੋਂ ਤੱਕ ਅਗਲੀਆਂ ਗੱਲਾਂ ਦਾ ਫਿਕਰ ਕਰ ਰਿਹਾ ਹੁੰਦਾ।
ਹੂੰ ਜੀ।
ਮਤਲਬ ਕਿ ਉਹ ਆਪਦੇ ਇਲਜ਼ਾਮ, ਆਪਦੀਆਂ ਗੱਲਾਂ ਬਾਤਾਂ, ਪਰ ਉਹ ਇਹਨਾਂ ਨੂੰ ਟੱਕਰ ਰਿਹਾ, ਲੱਭ ਲੱਭ ਕੇ ਭੱਜਾ ਫਿਰਦਾ।
ਹੂੰ ਜੀ।
ਉਹਨੂੰ ਪਤਾ ਕਿ ਦੋ ਚਾਰ ਘੰਟੇ ਹਿੰਮਤ ਮਾਰ ਲਈ, ਉਹ ਪੁਰਾਣਾ ਬੰਦਾ ਉੱਥੋਂ ਦਾ, ਸਾਰੇ ਕੰਮ ਜਾਣਦਾ, ਉਹ ਸਾਰੇ ਕੰਮ ਜਾਣਦਾ।
ਲੈ ਡਿੱਗਾਂਗੇ ਜੀ।
ਤਾਂ ਮਤਲਬ ਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ, ਤੁਸੀਂ ਉਹ ਦੌਰ ਦੇਖਿਆ ਸ਼ਾਇਦ ਨਾ ਹੋਵੇ, ਮਲੋਟ ਦੇ ਵਿੱਚ ਇੱਕ ਚੋਣ ਹੋਈ ਸੀ ਕਿ ਜਦੋਂ ਕੈਪਟਨ ਸਰਕਾਰ ਬਣੀ ਆ, ਇੱਥੇ ਕੰਮ ਚੱਲਿਆ।
ਹੂੰ ਜੀ। ਹੂੰ
ਹੁਣ ਨਾਂ ਤੇ ਕੀ ਲਈਏ, ਸੰਸਾਰ 'ਚ ਹੈ ਨਹੀਂ ਬੰਦਾ, ਮੁਕਤਸਰ ਤੋਂ ਆਇਆ ਉਹ ਬੰਦਾ, ਉਹਨੇ ਉਹ ਗਰਦ ਠਾਈ ਇੱਥੇ, ਉਹ ਗਰਦ ਠਾਈ, ਕਿਉਂਕਿ ਜ਼ਿਮਨੀ ਚੋਣ ਅਸੀਂ ਗਿੱਦੜਬਾਹੇ ਵਾਲੀ ਵੀ ਵੇਖੀ ਸੁਣੀ ਆ, ਉਦੋਂ ਇਹਨਾਂ ਕੰਮ ਨਹੀਂ ਸੀ ਚੱਲਿਆ।
ਜੀ। ਹੂੰ ਜੀ। ਹੂੰ
ਇੱਥੇ ਮਲੋਟ 'ਚ ਉਹ ਜਿਹੜੀ ਚੋਣ ਹੋਈ ਤੇ ਉਹਦੇ 'ਚ ਬੜਾ ਕੰਮ ਚੱਲਿਆ, ਬਹੁਤ ਹੀ ਕੰਮ ਚੱਲਿਆ।
ਹੂੰ
ਇਹ ਤੁਸੀਂ ਕਿਸੇ ਤੋਂ ਪੁੱਛਿਓ, ਦੋ ਹਜ਼ਾਰ ਦੋ ਤਿੰਨ ਦੀਆਂ ਗੱਲਾਂ ਨੇ, ਜ਼ਿਮਨੀ ਚੋਣ ਹੀ ਸੀ ਸ਼ਾਇਦ ਉਦੋਂ ਵੀ।
ਜੀ ਜੀ। ਹੂੰ ਹੂੰ
ਤੇ ਉਹ ਮੁਕਤਸਰ ਤੋਂ ਆਇਆ ਬੰਦਾ, ਉਹਨੇ ਉਹ ਗੁੰਡਾਈ ਕੀਤੀ, ਉਹ ਗੁੰਡਾਈ ਕੀਤੀ ਕਿ ਬਈ ਤਹਿਆਂ ਲਾਤੀਆਂ।
ਹੂੰ ਜੀ।
ਸਰਕਾਰ ਸੱਤ ਚ ਆ ਗਈ ਅਕਾਲੀਆਂ ਦੀ।
ਹੂੰ
ਫਿਰ ਇਹਨਾਂ ਨੇ ਦਸ ਵਜੇ ਹੀ ਜਦੋਂ ਗਾਂਹ ਲੋਕਲ ਬਾਡੀਜ਼ ਵਗੈਰਾ ਦੇ ਇਲੈਕਸ਼ਨ ਆਏ ਨਾ, ਇਹਨਾਂ ਨੇ ਆ ਸੁਰਜਾਰਾ ਮਾਰਕੀਟ 'ਚ ਦਸ ਵਜੇ ਵਿਹਲੇ ਕਰਕੇ ਘਰੇ ਤੋਰਤੇ ਸੀ ਕਾਂਗਰਸੀ।
ਹੂੰ ਹੂੰ ਠੀਕ ਹੈ।
ਮਤਲਬ ਕਿ ਇਹ ਕੰਮ ਇਦਾਂ ਚੱਲੇ।
ਹੂੰ।
ਅਸੀਂ ਜਿਹੜੇ ਮੈਂ ਆਪਣੇ ਅੱਖੀਂ ਵੇਖੇ, ਮੈਂ ਸ਼ਾਮਲ ਵੀ ਰਿਹਾ ਕੁਝ ਕੰਮਾਂ 'ਚ।
ਜੀ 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 ਜੀ।
ਜੇ ਕੋਈ ਆਖੇ ਨਾ ਕਿ ਸਬੂਤ ਦੇ, ਤੇ ਮੈਂ ਸ਼ਾਮਲ ਵੀ ਰਿਹਾ, ਮੈਂ ਦੱਸ ਵੀ ਦੇਵਾਂਗਾ ਕਿ ਕਿਹੜਾ ਉਹ ਸੈਂਟਰ ਸੀਗਾ ਜਿੱਥੇ ਜਿੰਨੇ ਵਜੇ ਗਏ।
ਹੂੰ। ਜੀ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਹੁਣ ਤੀਜੀ ਧਿਰ ਜਿਹੜੀ ਆ, ਤੀਜੀ ਧਿਰ ਵੀ ਇਸੇ ਤਰ੍ਹਾਂ ਦਾ ਇਲੈਕਸ਼ਨ ਲੜ ਰਹੀ ਹੈ, ਤੇ ਫਿਰ ਤੇ ਰਾਮ ਨਾਮ ਸੱਤ ਹੈ ਜੀ।
ਹੂੰ। ਜੀ। ਹੂੰ। ਜੀ ਜੀ ਜੀ।
ਫਿਰ ਕੋਈ ਉਮੀਦ ਨਹੀਂ ਬਚਦੀ ਕਿ ਅਸੀਂ ਕੋਈ ਇਲੈਕਸ਼ਨ ਐਸਾ ਵੀ ਵੇਖਾਂਗੇ ਜਿੱਥੇ ਮਤਲਬ ਕਿ ਕੰਮ ਦੇ ਆਧਾਰ ਤੇ, ਵਿਕਾਸ ਦੇ ਆਧਾਰ ਤੇ, ਮੁੱਦਿਆਂ ਦੇ ਆਧਾਰ ਤੇ ਚੋਣ ਹੋਵੇ।
ਜੀ।
ਜਿਹੜਾ ਵੀ ਸੱਤਾ 'ਚ ਹੁੰਦਾ ਉਹਦੇ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਆ, ਚਾਹੇ ਉਹ Congress ਹੋਵੇ, ਅਕਾਲੀ ਹੋਵੇ, ਤੇ ਹੁਣ ਇਹ ਆ ਗਿਆ।
ਹੂੰ। ਜੀ।
ਇਹਦਾ ਮਤਲਬ ਕੀ? ਅੱਛਾ, ਅਖਬਾਰਾਂ 'ਚ ਕਹਿੰਦੇ ਸੀ ਮੇਰਾ ਕਾਮ ਬੋਲਤਾ ਹੈ, ਮੇਰਾ ਕਾਮ ਬੋਲਤਾ ਹੈ।
ਹੂੰ।
ਲੋਕੀ ਕਹਿੰਦੇ ਤੁਹਾਡਾ ਕਾਮ ਤੇ ਵੀਡੀਓ 'ਚ ਬੋਲਣ ਡਿਆ, ਵੀ ਇਹ ਕਿਹੜੇ ਕਿਹੜੇ ਪਾਸੇ ਨੂੰ ਤੁਰ ਪਏ?
<laughs> ਜੀ।
ਕਹਿੰਦੇ ਨਹੀਂ ਨਹੀਂ, ਕਾਮ ਨਹੀਂ ਸਾਡਾ, ਅਸੀਂ ਉਹ ਨਹੀਂ ਕਹਿੰਦੇ, ਕਾਮ ਕ੍ਰੋਧ ਨਹੀਂ, ਸਾਡਾ ਕੰਮ ਬੋਲਦਾ ਹੈ।
ਹੂੰ। ਜੀ।
ਉਹ ਤੇ ਅਸੀਂ ਸਾਰੇ ਦੇਸ਼ ਨੂੰ ਦੱਸਣਾ ਕਿ ਪੰਜਾਬ 'ਚ ਸਾਡਾ ਕਾਮ ਬੋਲਤਾ ਹੈ।
ਹੂੰ।
ਅਰੇ ਯਾਰ, ਕਾਮ ਬੋਲਤਾ ਹੈ ਤਾਂ ਮੁੱਖ ਮੰਤਰੀ ਨੂੰ ਉੱਥੇ ਪਹੁੰਚਣ ਦੀ ਕੀ ਲੋੜ ਆ?
ਲੋੜ ਨਹੀਂ ਪੈਣੀ ਸੀ, ਬਿਲਕੁਲ।
ਸਾਬਕਾ ਕਾਉਂਸਲਰ ਨੂੰ ਸ਼ਾਮਲ ਕਰਵਾਉਣ ਦੀ ਕੀ ਲੋੜ ਆ?
ਜੀ ਜੀ।
ਇੰਨੇ ਕਰੋੜਾਂ ਦੇ ਇਸ਼ਤਿਹਾਰ ਦੇਣ ਦੀ ਕੀ ਲੋੜ ਆ? ਉਹਦਾ ਕੰਮ ਤੇ ਉੱਥੇ ਤੱਕ ਪਹੁੰਚ ਗਿਆ ਹੋਣਾ।
ਹੂੰ ਹੂੰ।
ਤੇ ਫਿਰ ਇਹਦਾ ਮਤਲਬ ਇਹ ਕਿ ਮੁੱਖ ਮੰਤਰੀ ਸਾਹਿਬ ਆਪਣਾ ਕਾਮ ਪਹੁੰਚਾਉਣ ਉੱਥੇ ਨਹੀਂ ਜਾ ਰਹੇ, ਬਲਕਿ ਉੱਥੇ ਉਹ ਕਾਮ ਦੀ ਪੁਸ਼ਤ ਪਨਾਹੀ ਕਰਨ ਗਏ ਨੇ ਜਿਹੜਾ ਕੰਮ ਚੱਲ ਰਿਹਾ ਤੁਹਾਡਾ।
ਹੂੰ। ਬਿਲਕੁਲ। ਜੀ ਜੀ ਜੀ।
ਸੋ ਇਹ ਦੋਸ਼ ਜਿਹੜੇ ਆ ਵਿਰੋਧੀ ਧਿਰਾਂ ਵੱਲੋਂ ਲਾਏ ਜਾ ਰਹੇ ਨੇ, ਪਰ ਮੇਰੇ ਖਿਆਲ ਦੇ ਨਾਲ ਜੋ ਸਾਡੇ ਚੋਣ ਅਧਿਕਾਰੀ ਆ, ਜਦੋਂ ਇਹਨਾਂ ਦੇ ਹੱਥ ਵਿਧਾਨ ਸਭਾ ਜਾਂ ਜ਼ਿਮਨੀ ਚੋਣ ਦਾ ਇਸ ਤਰ੍ਹਾਂ ਦਾ ਕੋਈ ਮਸਲਾ ਹੋਵੇ ਨਾ,
ਹੂੰ। ਜੀ।
ਵਿਧਾਨ ਸਭਾ ਚੋਣਾਂ ਵੀ ਚਲੋ ਹਾਲੇ ਠੀਕ ਰਹਿ ਜਾਂਦੀਆਂ, ਲੋਕ ਸਭਾ ਚੋਣਾਂ 'ਚ ਤੇ ਤੁਸੀਂ ਦੇਖਿਓ ਕਿ ਘੁੱਗੀ ਕੂੰ ਨਹੀਂ ਕਰਦੀ, ਚਿੜੀ ਚੂੰ ਨਹੀਂ ਕਰਦੀ, ਕਿਉਂਕਿ ਸਾਰਾ ਕੁਝ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਜਿੱਦਾਂ ਚੱਲਦਾ ਹੁੰਦਾ।
ਹੂੰ। ਬਿਲਕੁਲ। ਹੂੰ। ਜੀ ਜੀ ਜੀ। ਹੂੰ।
ਜਦੋਂ ਇਸ ਤਰ੍ਹਾਂ ਦੀਆਂ ਚੋਣਾਂ ਆਉਂਦੀਆਂ, ਲੋਕਲ ਚੋਣਾਂ, ਜ਼ਿਮਨੀ ਚੋਣਾਂ, ਉਦੋਂ ਜਿਹੜੇ ਅਧਿਕਾਰੀ ਹੁੰਦੇ ਉਹ ਸਾਰੇ ਹੁੰਦੇ ਨੇ ਆਪਣੇ ਪ੍ਰਸ਼ਾਸਨ ਦੇ।
ਜੀ।
ਤੋ ਜਿਹਦੀ ਫਿਰ ਤੁਹਾਨੂੰ ਪਤਾ ਹੀ ਆ ਕਿ ਉਹ ਆਂਦੇ ਹੁੰਦੇ ਨੇ ਜਿਹਦੀ ਖਾਈਏ ਬਾਜਰੀ ਤੇ ਉਹਦੀ ਭਰੀਏ ਹਾਜ਼ਰੀ।
ਜਿਹਦਾ ਜ਼ੋਰ ਚੱਲਦਾ, ਹਾਂ। ਹੂੰ, ਬਿਲਕੁਲ ਬਿਲਕੁਲ।
ਫਿਰ ਇਹ ਮਤਲਬ ਕਿ ਉਹਦੀ ਚਾਕਰੀ ਕਰਨ ਜ਼ਿਆਦਾ ਲੱਗ ਪੈਂਦੇ ਆ, ਫਿਰ ਉਹ ਮਾਮਲਾ ਜਿਹੜਾ ਵਿਗੜ ਜਾਂਦਾ ਹੈ।
ਹੂੰ।
ਜੀ
ਜੀ ਜੀ। ਆਪਾਂ ਕੁਝ ਕਮੈਂਟ ਲੈ ਲਈਏ। ਪਰਮਿੰਦਰ ਕੌਰ ਜੀ ਆਪਣੇ ਨਾਲ ਜੁੜੇ ਹੋਏ ਨੇ, ਧੰਨਵਾਦ ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ ਸੂਟ ਮੈਂ ਦੇਖੇ ਸੀ, ਮਾੜੇ ਨੇ। ਤੇ ਕੁਝ ਦੋਸਤ ਇਹ ਵੀ ਪੁੱਛ ਰਹੇ ਨੇ ਕੋਈ ਵੋਟਾਂ ਵਾਲਾ ਹੁਣ ਇਸ ਟਾਈਮ ਕੀ ਸਟੇਟਸ ਹੈ, ਜੇ ਤੁਹਾਡੇ ਕੋਈ ਧਿਆਨ 'ਚ ਹੋਵੇ ਤਾਂ, ਕੌਣ ਅੱਗੇ ਪਿੱਛੇ ਚੱਲ ਰਿਹਾ, ਕੁਝ ਪਤਾ ਲੱਗਿਆ?
ਜੀ। ਨਹੀਂ, ਅੱਗੇ ਪਿੱਛੇ ਇਹ ਤੇ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਗਿਣਤੀ ਤੇਰਾਂ ਨੂੰ ਹੋਣੀ ਆ।
ਜੀ। ਹੂੰ।
ਹਾਲੇ ਤੇ ਤੁਸੀਂ ਇਹ ਦੇਖੋ ਕਿ ਵੋਟ ਪੋਲ ਜਿਹੜੀ ਹੋ ਰਹੀ ਹੈ, ਇੱਕ ਵਜੇ ਤੱਕ ਰਿਪੋਰਟ ਸੀ ਕਿ ਚੌਂਤੀ ਪਰਸੈਂਟ ਵੋਟ ਪੋਲ ਹੋਈ ਆ।
ਹੂੰ।
ਇਹ ਜੇ ਸੱਠ ਕੁ ਤੱਕ ਰਹਿ ਜਾਂਦੀ ਆ ਤਾਂ ਮੇਰੇ ਖਿਆਲ ਦੇ ਨਾਲ ਇੱਕ ਸਧਾਰਨ ਐਵਰੇਜ ਆ ਜ਼ਿਮਨੀ ਚੋਣ ਦੇ ਵਿੱਚ, ਸੱਤਰ ਤੱਕ ਜਾਣੀ ਚਾਹੀਦੀ ਆ।
ਜੀ। ਹੂੰ। ਜੀ ਜੀ।
ਤੇ ਜੇ ਸੱਠ ਤੱਕ ਰਹਿ ਜਾਂਦੀ ਆ ਫਿਰ ਉਹ ਕਾਮ ਵਾਲਿਆਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਆ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਐਡਾ ਉਤਸ਼ਾਹ ਵੋਟਰ ਦੇ ਵਿੱਚ ਫਿਰ ਹੈ ਨਹੀਂਗਾ, ਕਿਉਂਕਿ ਗਰਮੀ ਵੀ ਆ ਨਾ, ਗਰਮੀ ਵੀ ਇਹ ਵੀ ਕਾਰਨ ਹੈਗੇ ਆ ਜੀ।
ਨਹੀਂ ਹੈ, ਬਿਲਕੁਲ ਬਿਲਕੁਲ। ਜੀ ਜੀ।